ਆਹ ਜੀ ਬੱਦਲ ਸਾਸੇ ਉਤਲੇ ਪਾਸੇ ਬਣਿਆ ਬਹੁਤ ਵਧੀਆ, ਸ਼ਾਇਦ ਇਹ ਮੀਂਹ ਪਊਗਾ ਕੁਛ ਇਹਦੇ ਨਾਲ ਇੱਧਰਲੇ ਪਾਸੇ ਹੈ ਤੇ ਇਹ ਬੱਦਲ ਮੀਂਹ ਪਾਊਗਾ, ਮਾੜਾ ਮੋਟਾ ਗਰੜ ਗੱਜਾ ਵੀ ਕਰੂਗਾ। ਇੱਧਰ ਇੱਕ ਉੱਠਿਆ ਸੀ ਸਾਡੇ ਇੱਥੋਂ ਇੱਕ ਡੱਬ ਵਾਲੀ ਕੰਨੀਓ, ਇਹ ਉੱਠ ਕੇ ਜੀ ਕਮਜ਼ੋਰ ਜੀ ਹੋ ਗਿਆ ਜੀ। ਪਿੰਡ ਰੁੱਗੂਆਣਾ, ਜ਼ਿਲ੍ਹਾ ਸਰਸਾ ਤੋਂ ਮੂਵੀ ਬਣਾਉਂਦੇ ਆ ਤੇ ਇਹ ਲੱਗਦਾ ਢੰਗ ਵੇਖੋ ਆ, ਮਾੜਾ ਮੋਟਾ ਬਾਰਿਸ਼ ਕੋਈ ਨਾ ਕਰੂਗਾ, ਮਾੜੀ ਮੋਟੀ ਥੋੜੀ ਕਰੇ, ਬਾਹਲੀ ਕਰੇ ਕਿਤੇ। ਬਾਕੀ ਮੌਸਮ ਸਾਫ਼ ਹੀ ਹੈ, ਜਿਵੇਂ ਦੱਸਿਆ ਸੀ ਮੌਸਮ ਨੇ ਉਵੇਂ ਜਿਵੇਂ ਕਰਵਟ ਲਈ ਨਹੀਂ ਜੀ। ਬਸ ਜਿੰਨਾ ਕੁ ਥੋੜਾ ਥੋੜਾ ਕਿਤੇ ਕਿਤੇ ਮੀਂਹ ਪੈ ਗਿਆ, ਬਾਕੀ ਚਲੋ ਐਂ ਵੀ ਨਹੀਂ ਸੁਣਿਆ ਨੇੜੇ ਤੇੜੇ ਵੀ ਪਾਸੇ ਆਸੇ ਮੀਂਹ ਪਿਆ ਹੋਵੇ, ਕਿਤੇ ਨਹੀਂ ਪਿਆ। ਚਲੋ ਜੀ ਵਧੀਆ, ਜੋ ਉਹਨੂੰ ਭਾਵ ਹੈ ਇੰਦਰ ਦੇਵਤੇ ਨੂੰ, ਜਦੋਂ ਹੁਕਮ ਹੋਊ ਉਦੋਂ ਪਾਊਗਾ। ਅੰਮ੍ਰਿਤ ਵੇਲੇ ਬੀਬੀਹਾ ਬੋਲਿਆ, ਤਾਂ ਦਾਰੀ ਸੁਣੀ ਪੁਕਾਰ, ਮੇਘ ਨੇ ਫਰਮਾਨ ਹੋਇਓ ਵਰਸਿਓ ਕਿਰਪਾ ਧਾਰ। ਵਾਹਿਗੁਰੂ।